ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ। ਅੱਜ ਦੇਖੋ, ਮੇਰੇ ਬੱਚੇ ਨੇ ਜਹਾਜ਼, ਪਹਿਲਾਂ ਕਿਸ਼ਤੀ ਬਣਾਉਣ ਦੀ ਜਿੱਦ ਕੀਤੀ। ਅਸੀਂ ਕਿਸ਼ਤੀ ਬਣਾਈ, ਕਾਗਜ਼ ਦੀ ਕਿਸ਼ਤੀ ਬਣਾਈ। ਮੈਨੂੰ ਆਪਣਾ ਬਚਪਨ ਯਾਦ ਆ ਗਿਆ। ਅਸੀਂ ਕਿਸ਼ਤੀ ਬਣਾਉਂਦੇ ਹੁੰਦੇ ਸੀ, ਫਿਰ ਉਹਨੂੰ ਪਾਣੀ ਵਿੱਚ ਤਾਰਦੇ ਹੁੰਦੇ ਸੀ।
ਸੀ।
ਤੁਸੀਂ ਵੀ ਕਿਸ਼ਤੀ ਬਣਾਉਂਦੇ ਹੁੰਦੇ ਸੀ? ਕਿਹਨੇ ਕਿਹਨੇ ਕਿਸ਼ਤੀ ਬਣਾਈ ਹੈ, ਕਮੈਂਟ ਵਿੱਚ ਜ਼ਰੂਰ ਦੱਸਿਓ। ਫਿਰ ਮੈਨੂੰ ਜਿਵੇਂ ਜਿੱਦਾਂ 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 ਮੈਂ ਬਣਾਉਂਦੀ ਗਈ, ਮੈਨੂੰ ਯਾਦ ਆਉਂਦਾ ਗਿਆ ਵੀ ਇੱਦਾਂ ਇੱਦਾਂ ਕਿਸ਼ਤੀ ਬਣਾਉਣੀ ਆ। ਪਹਿਲਾਂ ਮੈਂ ਭੁੱਲ ਚੁੱਕੀ ਸੀ ਵੀ ਕਿੱਦਾਂ ਬਣਾਉਣੀ ਹੈ। ਫਿਰ ਮੈਂ ਆਪਣੇ ਬੱਚਿਆਂ ਨੂੰ ਕਿਸ਼ਤੀ ਬਣਾ ਕੇ ਦਿੱਤੀ। ਉਹਨਾਂ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗਾ, ਪਤਾ ਨਹੀਂ ਸਕੂਲ ਵਿੱਚੋਂ ਪਤਾ ਲੱਗਾ, ਮੈਨੂੰ ਨਹੀਂ ਪਤਾ ਲੱਗਾ। ਅਤੇ ਫਿਰ ਉਹਨਾਂ ਨੇ ਆ ਕੇ ਜਿੱਦ ਕੀਤੀ ਸਕੂਲ 'ਚੋਂ ਵੀ ਅਸੀਂ ਕਿਸ਼ਤੀ ਬਣਾਉਣੀ ਹੈ। ਫਿਰ ਮੈਂ ਉਹਨਾਂ ਨੂੰ ਕਿਸ਼ਤੀ ਬਣਾ ਕੇ ਦਿੱਤੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਜਹਾਜ਼ ਬਣਾਇਆ। ਲਓ ਜੀ, ਕਿਸ਼ਤੀ ਬਣ ਚੁੱਕੀ ਹੈ। ਫਿਰ ਮੇਰੇ ਬੇਟੇ ਨੇ ਜਹਾਜ਼ ਬਣਾਉਣ ਦੀ ਜਿੱਦ ਕੀਤੀ। ਫਿਰ ਮੈਂ ਫਿਰ ਉਹਨੇ ਆਪਣੇ ਆਪ ਜਹਾਜ਼ ਬਣਾਇਆ। ਪਹਿਲਾਂ ਮੈਂ ਉਹਨਾਂ ਨੂੰ ਬਣਾਉਣਾ ਸਿਖਾਇਆ, ਫਿਰ ਉਹਨੇ ਆਪਣੇ ਆਪ ਜਹਾਜ਼ ਬਣਾਇਆ। ਦੇਖੋ ਜੀ, ਜਹਾਜ਼ ਇੱਦਾਂ ਬਣਾਈ ਜਾਂਦਾ ਸੀ। ਬਚਪਨ ਵਿੱਚ ਕਿੰਨਾ ਜਹਾਜ਼ ਬਣਾਉਂਦੇ ਸੀ, ਕਿੰਨਾ ਜਹਾਜ਼ ਬਣਾ ਕੇ ਉਡਾ ਦਿੰਦੇ ਸੀ, ਹੈ ਨਾ? ਕਿੰਨਾ ਮਜ਼ਾ ਆਉਂਦਾ ਸੀ।
ਮੈਂ ਬਹਿ ਗਈ।
ਅਤੇ ਅੱਜ ਮੈਂ ਇਹਨਾਂ ਨੂੰ ਵੀ ਆਪਣੀਆਂ ਬਚਪਨ ਵਾਲੀਆਂ ਖੇਡਾਂ ਦੱਸੀਆਂ, ਆਪਣੀਆਂ ਬਚਪਨ ਵਾਲੀਆਂ ਖੇਡਾਂ ਦੱਸੀਆਂ ਅਤੇ ਉਹਨਾਂ ਨੇ ਖੇਡੀਆਂ ਖੇਡੀਆਂ ਅਤੇ ਬੜਾ ਮਜ਼ਾ ਆਇਆ।
ਮੈਂ ਬਹਿ ਗਈ ਹਾਂ।
ਮੈਨੂੰ ਆਪਣਾ ਬਚਪਨ ਯਾਦ ਆਇਆ। ਦੱਸੋ ਜੀ, ਇਹ ਜਹਾਜ਼ ਅਤੇ ਕਿਸ਼ਤੀ ਦੇਖ ਕੇ ਕਿਹਨੂੰ ਆਪਣਾ ਆਪਣਾ ਬਚਪਨ ਯਾਦ ਆਇਆ? ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ।
ਛੇ ਕਰੇ।